ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 22 ਅਗਸਤ 1948 ਨੂੰ ਮਹਾਰਾਜਾ ਦਲੀਪ ਸਿੰਘ ਅਤੇ ਬਾਂਬਾ ਮਿਊਲਰ ਦੀ ਧੀ ਸ਼ਹਿਜਾਦੀ ਸੋਫੀਆ ਅਲੈਗਜੈਂਡਰ ਦਾ ਦੇਹਾਂਤ ਹੋਇਆ ਸੀ। ਸ਼ਹਿਜਾਦੀ ਸੋਫੀਆ ਅਲੈਗਜੈਂਡਰ ਦਾ ਜਨਮ 8 ਅਗਸਤ 1876 ਵਾਲੇ ਦਿਨ ਐਲਵੰਡਨ ਹਾਲ, ਇੰਗਲੈਂਡ ਵਿਖੇ ਹੋਇਆ ਸੀ। ਉਹ ਸਿੱਖ ਸਾਮਰਾਜ ਦੇ ਆਖਰੀ ਮਹਾਰਾਜੇ ਦਲੀਪ ਸਿੰਘ ਅਤੇ ਉਹਨਾਂ ਦੀ ਪਹਿਲੀ ਪਤਨੀ ਬਾਂਬਾ ਮਿਊਲਰ ਦੀ ਤੀਜੀ ਧੀ ਸੀ। ਸ਼ਹਿਜਾਦੀ ਸੋਫੀਆ ਅਲੈਗਜੈਂਡਰ ਇੰਗਲੈਂਡ ਵਿੱਚ ਔਰਤਾਂ ਦੇ ਹੱਕਾਂ, ਉਹਨਾਂ ਦੇ ਵੋਟਾਂ ਦੇ ਹੱਕਾਂ ਅਤੇ ਹੋਰ ਔਰਤਾਂ ਦੀਆਂ ਹੱਕੀ ਮੰਗਾਂ ਦੇ ਲਈ ਲੜਨ ਵਾਲੇ ਨਾਰੀ ਸੰਗਠਨਾਂ ਦੀ ਸਿਰਕੱਢ ਕਾਰਕੁਨ ਸੀ। ਉਹ ਆਪਣੇ ਪਿਤਾ ਮਹਾਰਾਜਾ ਦਲੀਪ ਸਿੰਘ ਜੱਟ ਸਿੱਖ ਜੀ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ ਘਟਨਾਵਾਂ ਤੋਂ ਕਾਫੀ ਪ੍ਰਭਾਵਿਤ ਹੋਈ। ਉਸਦੇ ਪਿਤਾ ਮਹਾਰਾਜਾ ਦਲੀਪ ਸਿੰਘ, ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਭ ਤੋਂ ਛੋਟੇ ਸਪੁੱਤਰ ਸਨ, ਜਿਨ੍ਹਾਂ ਨੂੰ ਗੋਰਿਆਂ ਵੱਲੋਂ ਪੰਜਾਬ ਨੂੰ ਬ੍ਰਿਟਿਸ਼ ਰਾਜ ਵਿੱਚ ਸ਼ਾਮਿਲ ਕਰਨ ਤੋਂ ਬਾਅਦ ਜਲਾਵਤਨ ਕਰਕੇ ਇੰਗਲੈਂਡ ਭੇਜ ਦਿੱਤਾ ਸੀ, ਜਿੱਥੇ ਆਪ ਨੂੰ ਭਰਮਾ ਕੇ ਕ੍ਰਿਸਚਨ ਬਣਾ ਦਿੱਤਾ ਗਿਆ। ਸੋਫੀਆ ਇੱਕ ਕੱਟੜ ਨਾਰੀਵਾਦੀ ਵਿਚਾਰਧਾਰਾ ਦੀ ਧਾਰਨੀ ਸੀ। ਉਹ ਮਹਾਰਾਣੀ ਵਿਕਟੋਰੀਆ ਵੱਲੋਂ ਦਿੱਤੇ ਹੋਏ ਹੈਂਪਟਨ ਕੋਰਟ ਮਹਿਲ ਦੇ ਇੱਕ ਘਰ ਵਿੱਚ ਰਹਿੰਦੀ ਸੀ। ਸ਼ਹਿਜਾਦੀ ਸੋਫੀਆ ਅਲੈਗਜੈਂਡਰ 1903 ਅਤੇ ਫਿਰ 1907 ਨੂੰ ਉਸਨੇ ਪੰਜਾਬ ਦੀ ਯਾਤਰਾ ਕੀਤੀ ਸੀ ਅਤੇ ਆਜ਼ਾਦੀ ਘੁਲਾਟੀਆਂ ਨਾਲ ਮੁਲਾਕਾਤ ਵੀ ਕੀਤੀ ਸੀ। ਇੰਜ ਸ਼ਹਿਜਾਦੀ ਸੋਫੀਆ ਅਲੈਗਜੈਂਡਰ ਦੇ ਮਨ ਵਿੱਚ ਜਾਗੇ ਵਿਚਾਰਾਂ ਨੇ ਉਸ ਨੂੰ ਬਰਤਾਨਵੀ ਸਾਮਰਾਜ ਦੇ ਵਿਰੁੱਧ ਕਰ ਦਿੱਤਾ। ਅਖੀਰ 22 ਅਗਸਤ 1948 ਵਾਲੇ ਦਿਨ ਸ਼ਹਿਜਾਦੀ ਸੋਫੀਆ ਅਲੈਗਜੈਂਡਰ ਆਪਣੀ ਭੈਣ ਕੈਥਰੀਨ ਦੇ ਘਰ ਵਿੱਚ ਉਹਨਾਂ ਦਾ ਮੌਤ ਹੋ ਗਈ ਅਤੇ 26 ਅਗਸਤ 1948 ਨੂੰ ਗੋਲਡਰਸ ਗ੍ਰੀਨ ਸ਼ਮਸ਼ਾਨ ਘਾਟ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਆਪਣੇ ਦੇਹਾਂਤ ਤੋਂ ਪਹਿਲਾਂ ਸ਼ਹਿਜਾਦੀ ਸੋਫੀਆ ਅਲੈਗਜੈਂਡਰ ਨੇ ਇਹ ਇੱਛਾ ਜਤਾਈ ਸੀ ਕਿ ਉਸ ਦਾ ਅੰਤਿਮ ਸੰਸਕਾਰ ਸਿੱਖ ਰਹਿਤ ਮਰਿਆਦਾ ਦੇ ਤਹਿਤ ਕੀਤਾ ਜਾਵੇ ਅਤੇ ਉਸ ਦੀਆਂ ਅਸਥੀਆਂ ਸਿੱਖ ਮਰਿਆਦਾ ਮੁਤਾਬਕ ਭਾਰਤ ਵਿੱਚ ਵਹਾਈਆਂ ਜਾਣ, ਪਰ ਗੋਰਿਆਂ ਨੇ ਉਸ ਦੀ ਇਹ ਇੱਛਾ ਪੂਰੀ ਨਹੀਂ ਕੀਤੀ। ਅਖੀਰ 8 ਨਵੰਬਰ 1948 ਨੂੰ ਲੰਡਨ ਵਿੱਚ ਸ਼ਹਿਜਾਦੀ ਸੋਫੀਆ ਅਲੈਗਜੈਂਡਰ ਦੀ ਜਾਇਦਾਦ ਨੂੰ ਨਿਲਾਮ ਕਰ ਦਿੱਤਾ ਗਿਆ। ਸੋ ਅੱਜ ਦੇ ਦਿਨ 22 ਅਗਸਤ 1948 ਨੂੰ ਮਹਾਰਾਣੀ ਸੋਫੀਆ ਅਲੈਗਜੈਂਡਰ ਦਾ ਦੇਹਾਂਤ ਹੋਇਆ ਸੀਗਾ। ਸੋ ਵੀਡੀਓ ਕਿਵੇਂ ਦੀ ਲੱਗੀ, ਜਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਿਓ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।